ਅੱਜ ਬਾਈ ਜੁਲਾਈ ਰਾਤ ਨੂੰ ਅਤੇ ਤੇਈ ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਤਕਰੀਬਨ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਕਿਤੇ ਭਾਰੀ, ਕਿਤੇ ਹਲਕੇ ਤੋਂ ਦਰਮਿਆਨਾ ਤੇ ਕਿਤੇ ਹਲਕੇ ਮੀਂਹ ਦੇ ਛਰਾਟੇ ਦੇਖੇ ਗਏ। ਖਾਸ ਕਰਕੇ ਜਿਨ੍ਹਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਪਿਆ, ਉਹ ਹੁਸ਼ਿਆਰਪੁਰ, ਪਠਾਨਕੋਟ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਲੁਧਿਆਣਾ, ਜਗਰਾਵਾਂ, ਫਤਿਹਗੜ੍ਹ ਸਾਹਿਬ, ਪਟਿਆਲਾ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕੇ ਬਰਨਾਲਾ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਅੱਜ ਸਵੇਰ ਵੇਲੇ ਤੋਂ ਲੈ ਕੇ ਦੁਪਹਿਰ ਵੇਲੇ ਤੱਕ ਵਧੀਆ ਮੀਂਹ ਦਾ ਮਾਹੌਲ ਰਿਹਾ ਤੇ ਬਾਅਦ ਦੁਪਹਿਰ ਤੋਂ ਵੀ ਹਲਕੀ ਬੱਦਲਵਾਈ ਲਗਾਤਾਰ ਬਣੀ ਹੋਈ ਹੈ। ਕਿਤੇ ਕਿਤੇ ਹਲਕਾ ਜਿਹਾ ਸੂਰਜ ਵੀ ਨਿਕਲਿਆ ਹੋਇਆ ਹੈ। ਗਰਮੀ ਹੁਮਸ ਤੋਂ ਤਕਰੀਬਨ ਰਾਹਤ ਹੈ। ਜਿਵੇਂ ਦੱਸਿਆ ਹੋਇਆ ਸੀਗਾ ਕਿ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪਵੇਗਾ। ਪੁਆਧ ਖੇਤਰ ਦੇ ਵਿੱਚ, ਦੁਆਬੇ ਦੇ ਤੇ ਮਾਝੇ ਖੇਤਰਾਂ ਦੇ ਵਿੱਚ ਵਧੀਆ ਤੇ ਕੇਂਦਰੀ ਮਾਲਵੇ ਦੇ ਭਾਗਾਂ ਵਿੱਚ ਵੀ ਵਧੀਆ ਮੀਂਹ ਪਵੇਗਾ। ਉਸੇ ਤਰ੍ਹਾਂ ਦਾ ਹੀ ਮਾਹੌਲ ਬਣਿਆ ਹੋਇਆ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਵਧੀਆ ਮੀਂਹ ਦਰਜ ਕੀਤਾ ਗਿਆ। ਝੜੀ ਨੁਮਾ ਕਈ ਖੇਤਰਾਂ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਲਗਾਤਾਰ ਵੀ ਮੀਂਹ ਦਰਜ ਕੀਤਾ ਗਿਆ ਹੈ। ਸੌ ਐਮ ਐਮ ਤੋਂ ਵੱਧ ਮੀਂਹ ਦਰਜ ਕੀਤਾ ਗਿਆ ਹੈ। ਅੱਜ ਰਾਤ ਵੇਲੇ ਤੱਕ ਤਾਂ ਕੁਝ ਖਾਸ ਵਾਪਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਅੱਧੀ ਰਾਤ ਤੋਂ ਬਾਅਦ ਫਿਰ ਇੱਕ ਵਾਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਸਵੇਰ ਤੜਕਸਾਰ ਜਦੋਂ ਉੱਠੂਗੇ ਤਾਂ ਸਵੇਰ ਵੇਲੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਿਖਾਈ ਦੇਵੇਗਾ, ਚਾਹੇ ਉਹ ਮਾਝੇ ਦੇ ਇਲਾਕੇ ਹੋਣ, ਚਾਹੇ ਦੁਆਬੇ ਦੇ, ਚਾਹੇ ਪੁਆਧ ਦੇ, ਚਾਹੇ ਕੇਂਦਰੀ ਮਾਲਵਾ, ਤੇ ਕੱਲ੍ਹ ਨੂੰ ਮਾਲਵੇ ਪੱਛਮੀ ਦੇ ਵੀ ਕਈ ਖੇਤਰਾਂ ਦੇ ਵਿੱਚ ਤੁਹਾਨੂੰ ਮੀਂਹ ਹਨੇਰੀ ਦਾ ਦੌਰ, ਤਕੜੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਵੱਡੇ ਪੱਧਰ ਤੇ ਮੀਂਹ ਜਾਰੀ ਨੇ, ਉਹ ਅਗਲੇ ਦੋ ਤੋਂ ਤਿੰਨ ਦਿਨ ਇਸੇ ਤਰ੍ਹਾਂ ਹੀ ਜਾਰੀ।